ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਮੁਕਤਸਰ ਮੇਲੇ ਤੇ ਖੜੇ ਆ, ਮਾਘੀ ਦਾ ਦਿਨ ਆ ਤੇ ਰਸ਼ ਬਹੁਤ ਆ ਸੋਨਾਲੀਕਾ ਵਾਲਿਆਂ ਦੇ ਸਟਾਲ ਤੇ ਖਾਸ ਕਰਕੇ। ਤੇ ਆ ਬਾਈਆਂ ਦਾ ਨਵਾਂ ਝੋਟਾ ਟਾਈਗਰ ਚ ਆ ਗਿਆ, ਟੌਪ ਮਾਡਲ ਆ ਇਸ ਟਾਈਮ। ਕੀ ਕੀ ਨਵੇਂ ਫੀਚਰ ਆਏ ਆ, ਕਿਹੜੇ ਕਿਹੜੇ ਸੈਂਸਰ ਆ, ਸਾਰੀ ਗੱਲਬਾਤ ਡਿਟੇਲ ਦੇ ਨਾਲ ਬਾਈ ਦੇ ਨਾਲ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ, ਆਜੋ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਕੁਛ ਇਹਦੇ ਚ ਨਵਾਂ ਆ ਗਿਆ? ਪਹਿਲਾਂ ਆਪਣੇ ਬਾਰੇ ਦੱਸ ਦਿਓ ਜੀ, ਤੁਹਾਡਾ ਇਹਦੇ- ਇਸ ਫੀਲਡ ਦੇ ਵਿੱਚ ਕਿੰਨਾ ਐਕਸਪੀਰੀਅੰਸ ਹੈ ਤੇ?
ਮੈਂ ਸਰਵਿਸ ਸਰਵਿਸ ਦੇਖਦਾ ਪਿਆ ਜੀ ਸੋਨਾਲੀਕਾ ਦੇ ਵਿੱਚ, ਸਾਊਥ ਪੰਜਾਬ ਬਠਿੰਡਾ ਏਰੀਆ।
ਜੀ, ਜੀ।
ਹਾਂਜੀ ਹਾਂਜੀ।
ਕਿੰਨਾ ਏਰੀਆ ਟਾਈਮ ਹੋ ਗਿਆ ਤੁਹਾਨੂੰ ਇਹਦੇ ਵਿੱਚ?
ਮੈਨੂੰ ਛੇ ਸਾਲ ਹੋ ਗਏ ਇਸ ਨੂੰ।
ਛੇ ਸਾਲ ਹੋ ਗਏ, ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਨਿਚੋੜ ਕੱਢ ਕੇ ਲਿਆਂਦਾ ਇਹਦਾ ਤੇ ਕੀ ਕੁਛ ਅੱਗਾ ਕਿਵੇਂ ਰਿਹਾ ਫੀਲਡ 'ਚ, ਕਿਵੇਂ ਆ ਰਿਹਾ ਰਿਸਪੌਂਸ ਇਹਦਾ?
ਅਹ ਹਾਂਜੀ ਹਾਂਜੀ ਵਧੀਆ ਰਿਸਪੌਂਸ ਮਿਲ ਰਿਹਾ। ਕਾਫੀ ਟਰੈਕਟਰ ਫੀਲਡ ਦੇ ਵਿੱਚ ਚੱਲੇ ਵੀ ਨੇ ਲਾਸਟ ਸੀਜ਼ਨ, ਤੇ ਚੰਗਾ ਰਿਸਪੌਂਸ ਮਿਲ ਰਿਹਾ ਮਤਲਬ ਕਿ ਵਧੀਆ।
ਜੀ। ਠੀਕ ਹੈ, ਕਰੀਏ ਗੱਲਬਾਤ, ਕੀ ਇਹਦੇ 'ਚ ਨਵਾਂ ਆ ਗਿਆ ਜੀ?
ਹਾਂਜੀ ਹਾਂਜੀ
ਇੰਜਣ ਤੋਂ ਸ਼ੁਰੂ ਕਰ ਲੈਂਦੇ ਆਪਾਂ ਜੀ।
ਹਾਂਜੀ
ਹਾਂਜੀ
ਵੀਰ ਜੀ, ਇਹ C R D S technology ਆਪਣੇ ਕੋਲ, ਜਿਹੜਾ ਹੁਣ ਆਪਣੇ ਲਾਂਚ ਕੀਤਾ ਅੱਜ ਟਰੈਕਟਰ ਆਪਣਾ ਡੀ ਆਈ ਸ਼ੋਅ ਦੇ ਵਿੱਚ ਵੀ ਕੀਤਾ ਸੀਗਾ, ਤੇ ਇਹ ਪਹਿਲਾਂ ਤੋਂ ਵੀ ਆ ਰਿਹਾ ਆਪਣਾ ਟਾਈਗਰ ਮਾਡਲ, ਠੀਕ ਹੈ ਜੀ।
ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਤੇ ਕਾਮਨ ਰੇਲ ਡੀਜ਼ਲ ਸਿਸਟਮ ਹੈ ਇਹਦੇ ਵਿੱਚ, ਚਾਰ ਸਿਲੰਡਰ ਦੇ ਵਿੱਚ ਟਰੈਕਟਰ ਮਿਲੂਗਾ ਤੁਹਾਨੂੰ।
ਠੀਕ ਹੈ,
ਸੰਤਾਲੀ ਸੌ ਬਾਰਾਂ ਸੀਸੀ ਇੰਜਨ ਹੈ ਇਹਦਾ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ ਮਲਟੀ ਮੋਡ ਦੇ ਵਿੱਚ ਮਿਲੂਗਾ ਤੁਹਾਨੂੰ।
ਠੀਕ ਹੈ। ਮਲਟੀ ਮੋਡ ਕਿਵੇਂ, ਕਿਹੜੇ ਕਿਹੜੇ ਆ ਜਾਂਦੇ ਇਹ 'ਚ?
ਅਹ ਮਤਲਬ ਕਿ ਇਹਦੇ ਵਿੱਚ ਇਕੋ ਮੋਡ ਆ ਗਿਆ ਜੀ, ਨਾਰਮਲ ਮੋਡ ਆ ਗਿਆ, ਇੱਕ ਪਾਵਰ ਮੋਡ ਆ ਗਿਆ
ਠੀਕ ਹੈ। ਜਿਹੜਾ ਇਕੋ ਦੀ ਗੱਲ ਕਰੀਏ ਆਪਾਂ, ਇਕੋ ਦੇ ਵਿੱਚ ਕੀ ਕੀ ਇਹਦੇ 'ਚ ਹੋਣਗੇ?
ਜੀ। ਇਕੋ ਦੇ ਵਿੱਚ ਤੁਸੀਂ ਜਦੋਂ ਇਕੋ ਮੋਡ ਦੇ ਵਿੱਚ ਲਾਉਣਾ ਗਾ, ਜਿਵੇਂ ਰੋਡ ਤੇ ਜਾ ਰਹੇ ਹੋ, ਘੱਟ ਲੋਡ ਦੀ ਜ਼ਰੂਰਤ ਹੈ ਤੁਹਾਨੂੰ, ਅਹ ਆਪਾਂ ਨੂੰ, ਹਾਂਜੀ, ਉਹਦੇ ਡੀਜ਼ਲ ਖਪਤ ਤੁਹਾਡੀ ਬਚੂਗੀ, ਫਿਊਲ ਕੰਜ਼ੰਪਸ਼ਨ ਘੱਟ ਜਾਊਗੀ, ਠੀਕ ਹੈ ਜੀ।
ਹਾਂਜੀ, ਸਪੀਡ ਚਾਹੀਦੀ ਆਪਾਂ ਨੂੰ, ਲੋਡ ਘੱਟ ਆ। ਠੀਕ ਹੈ, ਠੀਕ ਹੈ ਜੀ, ਠੀਕ ਹੈ,
ਤੇ ਨਾਰਮਲ ਮੋਡ ਦੇ ਵਿੱਚ ਜਿਵੇਂ ਥੋੜਾ ਜਿਹਾ ਲੋਡ ਜ਼ਿਆਦਾ ਹੈਗਾ, ਉਸ ਤੋਂ ਨਾਰਮਲ ਦੇ ਵਿੱਚ ਕਰ ਲਓ।
ਠੀਕ ਹੈ,
ਜੇ ਫੁੱਲ ਲੋਡ ਦੇ ਵਿੱਚ ਆਉਣਾ ਤਾਂ ਪਾਵਰ ਮੋਡ ਦੇ ਵਿੱਚ ਕਰ ਲਓ।
ਠੀਕ ਹੈ,
ਅਕੋਰਡਿੰਗਲੀ ਮਤਲਬ ਲੋਡ ਦੇ ਹਿਸਾਬ ਨਾਲ ਹੀ ਮੋਡ ਚੇਂਜ ਹੋਊਗਾ, ਉਹਦੇ ਨਾਲ ਡੀਜ਼ਲ ਦੀ ਖਪਤ ਜਿਹੜੀ ਘੱਟ ਜੂਗੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਇੱਕ ਗੱਲ ਹੋਰ ਦੱਸੋ ਵੀਰੇ, ਹੁਣ ਜਿਵੇਂ ਮੰਨ ਕੇ ਚਲੋ ਨਵਾਂ ਟਰੈਕਟਰ ਆ ਗਿਆ, ਸੈਂਸਰ ਸਿਸਟਮ ਆ ਗਿਆ, ਆਪਣੇ ਜੱਟ ਬੰਦਿਆਂ ਜਿਹੜੇ ਕਿਸਾਨ ਬੰਦੇ, ਉਹ 'ਚ ਇਹ ਚੀਜ਼ ਜ਼ਰੂਰ ਸੋਚਦੇ ਯਾਰ ਵੀ ਸਿਸਟਮ ਕਾਰਾਂ ਵਾਲਾ ਕਿਤੇ ਖੇਤ ਨਾ ਖੜ ਜੇ ਯਾਰ। ਉਹ ਚੀਜ਼ਾਂ ਨੂੰ ਕਿਵੇਂ ਦੇਖਿਆ ਕੰਪਨੀ ਨੇ, ਇਹ ਚੀਜ਼ ਕਿਵੇਂ ਲੈ ਲੈ ਕੇ ਆਂਦੀ ਹੈ ਤੇ ਇਹਦੇ 'ਚ ਚੰਗਾ ਵਰਕ ਕਰ ਰਿਹਾ ਇਹ? ਇਹਦੇ 'ਚ ਕੋਈ ਕੰਪੀਟੀਸ਼ਨ ਆ ਜਾਂ ਕੋਈ ਇਹਦੇ 'ਚ ਬਾਕੀਆਂ ਨਾਲੋਂ ਘੱਟ ਚੀਜ਼ਾਂ ਤਾਂ ਨਹੀਂ, ਜਾਂ ਕੋਈ ਇਸ ਚੀਜ਼ ਦਾ ਨੁਕਸਾਨ ਤਾਂ ਨਹੀਂ?
ਨਹੀਂ ਵੀਰ ਜੀ, ਵੈਸੇ ਟੈਕਨੋਲੋਜੀ ਤਾਂ ਇਹ ਪੁਰਾਣੀ ਹੈਗੀ, ਵੀਹ ਪੱਚੀ ਸਾਲ ਪੁਰਾਣੀ ਟੈਕਨੋਲੋਜੀ ਹੈ, ਕਾਰਾਂ ਦੇ ਵਿੱਚ ਪਹਿਲਾਂ ਤੋਂ ਆ ਰਹੀ ਹੈਗੀ, ਲੇਕਿਨ ਟਰੈਕਟਰ ਦੇ ਵਿੱਚ ਹੁਣ ਟਰੈਕਟਰ ਸੈਗਮੈਂਟ ਦੇ ਵਿੱਚ ਹੁਣ ਆਉਣ ਲੱਗੀ ਹੈ ਆਪਣੇ ਕੋਲ।
ਜੀ। ਠੀਕ ਹੈ, ਠੀਕ ਹੈ,
ਆਪਾਂ ਸੈਂਸਰ ਵੀ ਮਤਲਬ ਕਿ ਉੱਦਾਂ ਦੇ ਦਸ ਸੈਂਸਰ ਰੱਖੇ ਹੋਏ ਨੇ ਜਿਹੜੇ ਮੇਨ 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 ਲੋੜੀਂਦੇ ਨੇ, ਤਾਂ ਕਿ ਕਸਟਮਰ ਨੂੰ ਕੋਈ ਜ਼ਿਆਦਾ ਕੋਈ ਸ- ਸਮੱਸਿਆ ਨਾ ਆਵੇ।
ਠੀਕ ਹੈ, ਹੂੰ ਹੂੰ
ਬਾਕੀ ਜੇਕਰ ਸਮੱਸਿਆ ਆਉਂਦੀ ਵੀ ਹੈ ਕਿਸੇ ਤਰ੍ਹਾਂ ਦੀ, ਮੀਨਜ਼ ਕੋਈ ਡੀਜ਼ਲ ਦੇ ਵਿੱਚ ਪਾਣੀ ਆ ਗਿਆ ਜਾਂ ਕੁਝ ਵੀ ਆ ਗਿਆ, ਉਹ ਆਪਣੇ ਕਲਸਟਰ ਮੀਟਰ ਦੇ ਉੱਪਰ ਕੋਡ ਸ਼ੋਅ ਕਰੂਗਾ।
ਜੀ ਜੀ, ਹੂੰ, ਠੀਕ ਹੈ,
ਮਤਲਬ ਕਿ ਉਹਦੇ ਵਿੱਚ ਆਪਾਂ ਨੂੰ ਜ਼ਿਆਦਾ ਉਹ ਨਹੀਂ, ਉਹ ਆਪਾਂ ਕੋਡ ਦੱਸ ਕੇ ਆਪਾਂ ਨੂੰ ਪ੍ਰੋਬਲਮ ਦਾ ਪਤਾ ਲੱਗ ਜਾਂਦਾ।
ਠੀਕ ਹੈ। ਇਹਦੇ ਚ ਇਹਦੇ ਚ ਡੀਜ਼ਲ ਚ ਪਾਣੀ ਆਉਣਾ ਜਿਹੜਾ ਉਹ ਸਿਸਟਮ ਆ ਗਿਆ।
ਕੁਝ ਵੀ ਕੁਝ ਵੀ ਫਾਲਟ ਆਉਂਦਾ ਹੈ। ਹਾਂਜੀ।
ਇਹ ਆਪਣਾ ਆ ਗਿਆ ਡੀਜ਼ਲ ਦੇ ਵਿੱਚ ਜਿਹੜਾ ਪਾਣੀ ਆਉਂਦਾ, ਉਹ ਵਾਲਾ ਸੈਂਸਰ ਹੈ ਜੀ।
ਅੱਛਾ ਜੀ, ਠੀਕ ਹੈ।
ਹਾਂਜੀ, ਜੇਕਰ ਇਹਦੇ ਵਿੱਚ ਪਾਣੀ ਆਉਂਦਾ ਨਾ, ਜਦੋਂ ਸੈਂਸਰ ਨਾਲ ਪਾਣੀ ਲੱਗ ਗਿਆ, ਆਪਣੇ ਉੱਪਰ ਕੋਡ ਸ਼ੋ ਕਰੂਗਾ ਕਲਸਟਰ ਦੇ ਵਿੱਚ।
ਹੂੰ, ਠੀਕ ਹੈ, ਠੀਕ ਹੈ।
ਜੇ ਕੋਈ ਹੋਰ ਸਮੱਸਿਆ ਆਉਂਦੀ, ਉਹ ਵੀ ਕੋਡ ਸ਼ੋ ਕਰੂਗਾ।
ਓਕੇ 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 ਵੀਰੇ, ਇੱਕ ਗੱਲ ਹੋਰ ਦੱਸੋ, ਜਿਹੜੀ ਇਹ ਵਾਇਰ ਆਨ ਇੰਜਨ ਦੇ ਨਾਲ ਚੱਲਦੀ ਹੈ, ਟਰੈਕਟਰ ਨੇ ਚੌਵੀ ਘੰਟੇ ਚੱਲਣਾ, ਟਰੈਕਟਰ ਗਰਮ ਹੋਊਗਾ, ਇੰਜਨ ਗਰਮ ਹੋਊਗਾ, ਇਹ ਵਾਇਰ ਆ ਜਿਹੜੀ, ਇਹਦਾ ਕੋਈ ਕਿੰਨਾ ਚਿਰ ਟੈਂਪਰੇਚਰ, ਕਿੰਨਾ ਟੈਂਪਰੇਚਰ ਸਹਿਣ ਕਰ ਸਕਦੀ ਹੈ?
ਹਾਂਜੀ, ਇਹਦੀ ਇਹਦੀ ਜਿਹੜੀ ਕੋਟਿੰਗ ਕੀਤੀ ਹੋਈ ਹੈ ਨਾ, ਕੋਟਿੰਗ ਇਹ ਦੋ ਸੌ ਡਿਗਰੀ ਤੱਕ ਟੈਂਪਰੇਚਰ ਮਤਲਬ ਕਿ ਸਹਿਣ ਕਰ ਸਕਦੀ ਹੈ।
ਹੂੰ, ਠੀਕ ਹੈ,
ਹਾਂਜੀ, ਕੋਟਿੰਗ ਇਦਾਂ ਦੀ ਕਰੀ ਹੋਈ ਹੈ ਜੀ ਵੀ ਇਹਨੂੰ ਨਾਰਮਲ ਟੈਂਪਰੇਚਰ ਨਾਲ ਕੁਝ ਨਹੀਂ ਹੁੰਦਾ ਹੈਗਾ।
ਠੀਕ ਹੈ ਜੀ। ਓਕੇ ਓਕੇ, ਹੋਰ ਇਹਦੇ ਚ ਕੀ ਫੰਕਸ਼ਨ ਆ ਗਿਆ ਮੇਨ, ਜਿਹੜੀ ਆਹ ਚੀਜ਼ ਹੈ ਇਹ ਕੀ ਹੈ?
ਹਾਂਜੀ ਹਾਂਜੀ। ਇਹ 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 ਆਪਣਾ ਸਪੀਡ ਸੈਂਸਰ ਹੈ ਤੇ ਅੱਗੇ ਬੋਨਟ ਦੇ ਅੱਗੇ ਕੇਮ ਦੇ ਉੱਪਰ ਕੇਮ ਸੈਂਸਰ ਲੱਗਿਆ ਹੋਇਆ।
ਠੀਕ ਹੈ ਜੀ। ਜੀ, ਉਹਨਾਂ ਉਹਨਾਂ ਦਾ ਕੀ ਵਰਕ ਆ?
ਇੱਧਰ ਈਜੀਆਰ ਸਿਸਟਮ।
ਮਾੜਾ ਜਿਹਾ ਚੱਕਿਓ ਬਾਈ, ਸ਼ੋ ਚੱਕੇ ਵੀਰੇ, ਸ਼ੋ ਚੱਕੇ
ਸਭ ਤੋਂ ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰ ਲੈਂਦੇ ਹਾਂ।
ਜੀ।
ਇਹ ਆਪਣਾ ਸਪੀਡ ਸੈਂਸਰ ਹੈ ਜੀ।
ਜੀ,
ਇਹ ਇਹ ਕਰੈਂਕ ਦੀ ਸਥਿਤੀ ਨੂੰ ਦੱਸਦਾ ਵੀ ਕਿੱਥੇ ਕਰੈਂਕ ਪਹੁੰਚੀ ਹੋਈ ਹੈਗੀ, ਕਿਹੜਾ ਪਿਸਟਨ ਕਿੱਥੇ ਖੜਾ, ਕਿਹੜਾ ਕਿੱਥੇ ਖੜਾ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਆਪਣਾ ਅੱਗੇ ਕੇਮ ਸੈਂਸਰ ਹੈ, ਅੱਗੇ ਜਾ ਕੇ ਆ ਉਹ ਵਾਲਾ, ਠੀਕ ਹੈ ਜੀ, ਉਹ ਵਾਲਾ ਕੇਮ ਸੈਂਸਰ ਹੈ, ਉਹ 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 ਦੱਸਦਾ ਹੈਗਾ ਕਿਹੜਾ ਵਾਲ ਖੁੱਲਿਆ ਹੈਗਾ, ਕਿਹੜਾ ਬੰਦ ਹੈਗਾ।
ਠੀਕ ਹੈ ਜੀ। ਓਕੇ ਓਕੇ, ਠੀਕ ਹੈ,
ਹਾਂਜੀ ਹਾਂਜੀ। ਇਹ ਇਹ ਆਪਣਾ ਈਜੀਆਰ ਵਾਲਵ ਆ ਗਿਆ, ਕਿੰਨੇ ਡਿਗਰੀ ਤੇ ਕਦੋਂ ਖੁੱਲਣਾ ਤੇ ਉਹ ਚੀਜ਼ ਇੱਥੋਂ ਮਤਲਬ ਕਿ ਪਤਾ ਲੱਗਦੀ ਪਈ ਹੈ।
ਠੀਕ ਹੈ, ਠੀਕ ਹੈ ਜੀ।
ਇਹ ਆਪਣਾ ਆਪਣਾ ਆ ਗਿਆ ਪਾਣੀ ਵਾਲਾ ਵਾਟਰ।
ਠੀਕ ਹੈ ਜੀ, ਡੀਜ਼ਲ ਚ ਪਾਣੀ ਹੈ ਜਿਹੜਾ ਉਹ।
ਹਾਂਜੀ ਹਾਂਜੀ, ਉਹ ਵਾਲਾ ਸੈਂਸਰ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ। ਬਾਕੀ ਇਹ ਇਹ ਵਾਲਾ ਕਿੰਨਾ ਪ੍ਰੈਸ਼ਰ ਅੱਗੇ ਦੇਣਾ ਹੈਗਾ ਤੇ ਕਿੰਨਾ ਪ੍ਰੈਸ਼ਰ ਚਾਹੀਦਾ, ਇਹ ਵਾਲਾ ਉਹ ਸੈਂਸਰ ਹੈ ਮੀਟਰਿੰਗ।
ਹੂੰ, ਇਹ ਸਾਰਾ ਇਲੈਕਟ੍ਰੀਕਲ ਹੀ ਕਰਤਾ ਹੋਣਾ।
ਹਾਂਜੀ ਹਾਂਜੀ ਹਾਂਜੀ। ਇਹ ਵਾਲਾ ਰੇਲ ਵਾਲਾ ਪ੍ਰੈਸ਼ਰ ਸੈਂਸਰ ਹੈ, ਕਿੰਨਾ ਰੇਲ ਦੇ ਵਿੱਚ ਪ੍ਰੈਸ਼ਰ ਚਾਹੀਦਾ ਅਕੋਰਡਿੰਗ ਟੂ ਲੋਡ, ਕਿੰਨੇ ਆਰਪੀਐਮ ਤੇ ਚੱਲ ਰਿਹਾ ਟਰੈਕਟਰ, ਉਸ ਹਿਸਾਬ ਨਾਲ ਫਿਊਲ ਜਾਂਦਾ ਅੱਗੇ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ। ਇੱਧਰ ਗੱਲ ਕਰਕੇ ਬਈ ਆਪਾਂ ਜਿਵੇਂ ਹੁਣ ਮੰਨ ਲਾ ਰੈਵਰੀਟਰ ਜਾਂ ਮੂਹਰੇ ਪਰਾਲੀ ਪਰੂਲੀ ਲੱਗਦੀ ਹੈ ਜਾਂ ਕੋਈ ਵਰਕ ਹੀ ਇਹੋ ਜਿਹਾ ਹੁੰਦਾ ਆਪਣਾ ਜੱਟ ਬੂਟ ਦਾ, ਉਹਦੇ ਵਾਸਤੇ ਵੀ ਕੋਈ ਖਾਸ ਚੀਜ਼ ਇਹਦੀ ਕੀਤੀ, ਜਿਵੇਂ ਬਾਈ ਕਹਿੰਦਾ ਸੀ ਵੀ ਇਹ ਬੰਦ ਹੋ ਜਾਂਦਾ ਜਾਂ ਕਿਵੇਂ?
ਹਾਂਜੀ ਹਾਂਜੀ। ਬੈ ਇਹਦੇ ਵਿੱਚ ਕੀ ਹੈ, ਇੱਕ ਟੈਂਪਰੇਚਰ ਸੈਂਸਰ ਹੈ ਉਧਰ ਲੱਗਿਆ ਹੋਇਆ, ਉਹ ਕੀ ਹੈ, ਇੱਕ ਸੌ ਬਾਰਾਂ ਡਿਗਰੀ ਤੇ ਜਦੋਂ ਪਹੁੰਚਦਾ ਮਤਲਬ ਕਿ ਸੌ ਡਿਗਰੀ ਕ੍ਰਾਸ ਕਰ ਜਾਂਦਾ ਹੈ, ਉਦੋਂ ਇਹਦੇ ਇਹਦਾ ਲੋਡ ਘਟਾ ਦਿੰਦਾ ਹੈਗਾ ਇੰਜਨ ਦਾ, ਲੋਡ ਘਟਾ ਦਿੰਦਾ, ਇਹਦੇ ਆਰਪੀਐਮ ਘਟ ਜਾਂਦੇ ਨੇ।
ਅੱਛਾ ਜੀ। ਹੂੰ, ਠੀਕ ਹੈ, ਠੀਕ ਹੈ, ਹਾਂ,
ਉਹਦੇ ਨਾਲ ਕੀ ਹੈ, ਇੰਜਨ ਸੀਜ਼ ਨਹੀਂ ਹੁੰਦਾ ਆਟੋਮੈਟਿਕਲੀ।
ਠੀਕ ਹੈ,
ਉਹ ਜਿਹੜਾ ਈਸੀਯੂ ਨੂੰ ਉੱਤੋਂ ਜਾਂਦਾ ਵੀ ਇੰਨੇ ਟੈਂਪਰੇਚਰ ਤੇ ਪਹੁੰਚ ਗਿਆ ਟਰੈਕਟਰ, ਉਹਦੇ ਨਾਲ ਇੰਜਨ ਸੀਜ਼ ਨਹੀਂ ਹੁੰਦਾ ਬਿਲਕੁਲ ਵੀ ਆਪਣੇ।
ਠੀਕ ਹੈ। ਜੇ ਅਣਜਾਣ ਬੰਦਾ ਵੀ ਚਲਾ ਰਿਹਾ ਤਾਂ ਉਹ ਦਿੱਕਤ ਦੀ ਲੋੜ ਨਹੀਂ, ਉਹ ਵੀ ਮੰਨ ਕੇ ਚਲੋ ਜਿਵੇਂ ਆਪਾਂ ਡਰਾਈਵਰ ਨੂੰ ਛੱਡਤਾ ਜਾਂ ਘੱਟ ਜਾਣਕਾਰੀ ਵਾਲਾ ਬੰਦਾ, ਇਹ ਨਹੀਂ ਵੀ ਨੁਕਸਾਨ ਹੋ ਜੂਗਾ ਚੀਜ਼ ਦਾ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਉਹ ਉਹ ਸਮੱਸਿਆ ਨਹੀਂ ਹੈ। ਹਾਂਜੀ ਹਾਂਜੀ। ਨਾ ਨਹੀਂ, ਹਾਂਜੀ, ਉਹ ਆਪਣੇ ਆਪ ਇੰਜਨ ਦੇ ਚੱਕਰ ਘਟਾ ਦੂਗਾ ਤੇ ਲੋਡ ਘਟਾ ਦੂਗਾ ਉਹਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਇਹ ਤਾਂ ਗੱਲ ਹੋ ਗਈ ਵੀਰੇ ਇੰਜਣ ਦੀ।
ਹਾਂਜੀ ਹਾਂ ਹਾਂਜੀ ਹਾਂਜੀ।
ਹੁਣ ਇਹਦੇ ਆਪਾਂ ਜੇ ਆਪਾਂ ਬਾਕੀ ਫੀਚਰਾਂ ਦੀ ਗੱਲ ਕਰੀਏ ਗੇਅਰਾਂ ਤੋਂ ਲੈ ਕੇ, ਤੇ ਉਹ ਗੇਅਰਾਂ ਬਾਰੇ ਜ਼ਰੂਰ ਦੱਸੋ ਵੀ ਕਿਹੜੇ ਕਿਹੜੇ ਗੇਅਰ ਇਹਦੇ ਨਵੇਂ ਆ ਗਏ ਜਾਂ ਕੀ ਕੀ ਹੈ
ਇਹਦੇ ਵਿੱਚ ਵੀਰ ਜੀ ਤੁਹਾਨੂੰ ਹਾਈ ਲੋ ਮੀਡੀਅਮ ਬਾਰਾਂ ਪਲੱਸ ਬਾਰਾਂ ਸਪੀਡਾਂ ਨੇ, ਬਾਰਾਂ ਫਾਰਵਰਡ, ਬਾਰਾਂ ਹੀ ਰਿਵਰਸ।
ਜੀ। ਠੀਕ ਹੈ ਜੀ, ਉੱਥੇ ਜੀ ਆਪਾਂ ਫਾਰਵਰਡ।
ਹਾਂਜੀ, ਇਹ ਸ਼ਟਲ ਲੀਵਰ ਹੈ, ਇੱਥੋਂ ਫਾਰਵਰਡ, ਇੱਥੋਂ ਹੀ ਰਿਵਰਸ ਹੋਣਾ ਹੈ।
ਠੀਕ ਹੈ ਜੀ, ਠੀਕ ਹੈ
ਇਹ ਆਪਣਾ ਹਾਈ ਲੋ ਮੀਡੀਅਮ ਵਾਲਾ ਲੀਵਰ ਹੈ, ਉਸ ਉਸ ਸਾਈਡ ਆਪਣਾ ਲੀਵਰ ਹੈਗਾ ਇੱਕ ਦੋ ਤਿੰਨ ਚਾਰ ਵਾਲਾ।
ਜੀ। ਇਹ ਸਾਰੇ ਸਾਈਡ ਗੇਅਰ 'ਚ ਹੀ ਆਉਂਦੇ ਆ?
ਇਹ ਸਾਈਡ ਗੇਅਰ ਦੇ ਵਿੱਚ ਮਿਲੂਗਾ ਤੁਹਾਨੂੰ।
ਠੀਕ ਹੈ। ਤੇ ਲੈਫਟ ਦੀ ਜੇ ਆਪਾਂ ਗੱਲ ਕਰੀਏ ਵੀਰੇ, ਆਜੋ ਆਜੋ ਮਾੜਾ ਜਿਹਾ ਦਿਖਾ ਦਈਏ ਆਪਾਂ ਉਧਰ ਵੀ ਕੀ ਕੀ ਫੀਚਰ ਆ।
ਬਾਈ ਸੌ ਕੇ ਜੀ। ਹਾਂਜੀ,
ਅੱਛਾ, ਬਾਈ ਸੌ ਕੇਜੀ ਦੀ ਕੰਪੈਸਿਟੀ ਆ ਗਈ ਇਹਦੀ।
ਹਾਂਜੀ ਹਾਂਜੀ ਲਿਫਟ ਦੀ ਕਪੈਸਿਟੀ ਇਹਦੀ ਬਾਈ ਸੌ ਕੇਜੀ ਹੈ ਜੀ।
ਠੀਕ ਹੈ। ਠੀਕ ਹੈ ਜੀ।
ਇਹ ਲਾਸਟ ਹੋਲ ਦੇ ਵਿੱਚ ਬਾਈ ਸੌ ਕੇਜੀ ਨੇ ਹੋਣੀ ਹੈ।
ਠੀਕ ਹੈ।
ਬਾਕੀ ਜਿਹੜਾ ਆਪਣਾ ਡਿਸਟ੍ਰੀਬਿਊਟਰ ਕਹਿੰਦੇ ਆਪਾਂ, ਇਹ ਡਬਲ ਵਾਲਾ ਗਾ।
ਠੀਕ ਹੈ ਜੀ। ਹੂੰ
ਤੁਸੀਂ ਲੇਜ਼ਰ ਕਰਾਇਆ ਚਲਾਉਣਾ ਹੈ ਜਾਂ ਕੋਈ ਹੋਰ ਕੰਮ, ਫੋਲਡਿੰਗ ਕਲਟੀਵੇਟਰ ਵਗੈਰਾ ਹੁੰਦੇ ਆ ਜੋ ਵੀ, ਉਹਦੇ ਵਾਸਤੇ ਡੀਸੀ ਵੀ ਡਬਲ ਮਿਲੂਗਾ ਤੁਹਾਨੂੰ।
ਠੀਕ ਹੈ। ਹੂੰ ਠੀਕ ਹੈ ਜੀ।
ਇਹਨੂੰ ਸਿੰਗਲ ਵੀ ਕਰ ਸਕਦੇ ਹੋ ਤੇ ਨੋ ਦਿੱਤਾ ਹੋਇਆ।
ਓਕੇ।
ਹਾਂਜੀ ਹਾਂਜੀ।
ਠੀਕ ਹੈ। ਤੇ ਬ੍ਰੇਕਾਂ ਦੀ ਆਪਾਂ ਜੇ ਗੱਲ ਕਰੀਏ ਜੀ?
ਆਇਲ ਦੇ ਵਿੱਚ ਬ੍ਰੇਕ ਨੇ।
ਠੀਕ ਹੈ।
ਹਾਂਜੀ ਹਾਂਜੀ। ਇੱਕ ਤੁਹਾਨੂੰ ਇਹਦੇ ਵਿੱਚ ਫੀਚਰ ਮਿਲੂਗਾ ਆਈਪੀਟੀਓ।
ਠੀਕ ਹੈ ਜੀ।
ਜਿਹੜਾ ਕਲੱਚ ਹੈ, ਜਿਹੜਾ ਪੀਟੀਓ ਰੋਕਣੀ ਹੈ, ਉਹਨੂੰ ਪੈਡਲ ਦੱਬਣ ਦੀ ਜ਼ਰੂਰਤ ਨਹੀਂ ਹੈ।
ਠੀਕ ਹੈ।
ਇਸ ਤੋਂ ਇਹਨੂੰ ਅੱਗੇ ਕਰੋਗੇ, ਪੀਟੀਓ ਰੁਕ ਜਾਏਗੀ।
ਬਹੁਤ ਵਧੀਆ ਚੀਜ਼ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।
ਇਹਨੂੰ ਬੈਕ ਕਰੋਗੇ, ਮਤਲਬ ਕਿ ਇਹਦੇ ਨਾਲ ਕਲੱਚ ਦੀ ਲਾਈਫ ਜ਼ਿਆਦਾ ਰਹੂਗੀ, ਕਲੱਚ ਪਲੇਟ ਦੀ ਘਸਾਈ ਘੱਟ ਹੋਊਗੀ ਤੇ ਈਜ਼ੀਲੀ ਇਹ ਆਪਰੇਟ ਹੋਊਗਾ।
ਠੀਕ ਹੈ। ਹੂੰ ਠੀਕ ਹੈ। ਬਹੁਤ ਵਧੀਆ।
ਹਾਂਜੀ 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 ਹਾਂਜੀ।
ਡਰਾਈਵਰ ਵੀ ਸੌਖਾ ਇਹਦੇ ਨਾਲ, ਕਲੱਚ ਤੇ ਵਾਰੀ ਵਾਰੀ ਪੈਰ ਨਹੀਂ ਆਉਂਦਾ।
ਬਾਕੀ ਇਹ ਆਪਣਾ ਇਹ ਮਾਡਲ ਦੇ ਵਿੱਚ ਤੁਹਾਨੂੰ ਕਨੋਪੀ ਕੰਪਨੀ ਵੱਲੋਂ ਮਿਲ ਰਹੀ ਹੈ ਅਸੈਸਰੀ, ਰੀਅਰ ਵੀਲ ਦੇ ਵੇਟ ਮਿਲ ਰਿਹਾ ਤੁਹਾਨੂੰ।
ਠੀਕ ਠੀਕ ਹੈ ਜੀ। ਓਕੇ।
ਹਾਂਜੀ, ਤੇ ਇਹ ਅੱਗੇ ਵਾਲੇ ਫੈਂਡਰ ਆ ਜਿਹੜੇ ਅਗਲੇ ਟਾਇਰਾਂ ਦੇ, ਉਹ ਵੀ ਮਿਲ ਰਿਹਾ ਤੁਹਾਨੂੰ।
ਠੀਕ ਹੈ ਜੀ। ਠੀਕ ਹੈ। ਇਹ ਟੌਪ ਮਾਡਲ 'ਚ ਇਹਦੇ 'ਚ ਸ਼ੋਅ 'ਚ ਵੀ ਕੋਈ ਫਰਕ ਪਿਆ ਜਾਂ ਨਹੀਂ ਪਿਆ ਇਹਦੇ 'ਚ, ਜਿਵੇਂ ਮੰਨ ਲਾ ਇੰਡੀਕੇਟਰ ਜਾਂ ਲਾਈਟਸ ਵਗੈਰਾ 'ਚ?
ਨਹੀਂ, ਇਹ ਟੌਪ ਮਾਡਲ ਹੀ ਹੈ ਜੀ।
ਨਹੀਂ, ਪਿਛਲੇ ਨਾਲੋਂ ਕੋਈ ਫਰਕ, ਜਿਵੇਂ ਮੰਨ ਕੇ ਚਲੋ ਇਹ ਤੇਈ ਜਾਂ ਬਾਈ 'ਚ ਵੀ ਆਉਂਦਾ ਹੋਊਗਾ ਇਹਦੇ ਨਾਲ ਦਾ, ਉਹਦੇ ਨਾਲੋਂ ਇਹ ਸ਼ੋਅ 'ਚ ਵੀ ਕੋਈ ਫਰਕ ਆ ਜਾਂ ਸ- ਉਹ ਸੇਮ ਹੀ ਆ?
ਨਹੀਂ, ਸ਼ੋਅ ਦੇ ਵਿੱਚ ਕੋਈ ਜ਼ਿਆਦਾ ਚੇਂਜਸ ਨਹੀਂ ਹੈਗਾ। ਆਈਪੀਟੀਓ ਨਹੀਂ ਆਉਂਦਾ ਸੀ ਪਹਿਲਾਂ ਟਰੈਕਟਰ, ਇਹ ਆਈਪੀਟੀਓ ਹੋਣ ਤੋਂ ਮਤਲਬ ਕਿ ਆਈਪੀਟੀਓ ਆ ਰਿਹਾ ਵਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਉਹ ਤੋਂ
ਤੇ ਵੀਰੇ ਇੱਕ ਮਿੰਟ, ਟਾਇਰਾਂ ਦੀ ਗੱਲ ਕਰੀਏ ਵੀਰੇ ਆਪਾਂ, ਜੇ ਟਾਇਰ ਅਗਲੇ ਤੇ ਪਿਛਲੇ ਆ ਜਿਹੜੇ?
ਹਮ, ਇਹ ਪਿਛਲੇ ਸੋਲਾਂ ਨੌ ਤੀਹ, ਅੱਗੇ ਵਾਲੇ ਗਿਆਰਾਂ ਨੌ ਚੌਵੀ ਦੇ ਜਿਹੜੇ ਆਉਂਦੇ ਹੈ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ।
ਤੇ ਇਦੋਂ ਘੱਟ ਵਾਲੇ ਵੀ ਆਉਂਦੇ ਜਾਂ ਇਦੋਂ ਵੱਧ ਚ?
ਇਹ ਹਾਂਜੀ, ਇਹ ਤੋਂ ਬਾਅਦ ਇਸ ਇਹਦੇ ਵਿੱਚ ਦੋ ਤਰ੍ਹਾਂ ਦੇ ਮਾਡਲ ਆਉਂਦੇ ਨੇ, ਮਤਲਬ ਕਿ ਸੋਲਾਂ ਨੂੰ ਅਠਾਈ ਦੇ ਵਿੱਚ ਵੀ ਆਉਂਦਾ ਹੈਗਾ।
ਠੀਕ ਹੈ ਜੀ। ਠੀਕ ਹੈ, ਆਜੋ ਅੱਗੇ ਚੱਲਦੇ ਹਾਂ ਨਾਲ ਨਾਲ ਹੀ।
ਹਾਂਜੀ
ਅੱਛਾ ਜੀ, ਸੋਲਾਂ ਨੂੰ ਅਠਾਈ ਦੇ।
ਹਾਂਜੀ, ਸੋਲਾਂ ਨੂੰ ਅਠਾਈ ਦੇ ਵਿੱਚ ਵੀ ਮਿਲਦਾ ਹੈਗਾ, ਉਸ ਉਸ ਦੇ ਅਕੋਰਡਿੰਗ ਹੀ ਅਗਲੇ ਟਾਇਰ ਪਾਏ ਹੁੰਦੇ ਆ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹੋਰ ਕੋਈ ਨਵੀਂ ਮੇਜਰ ਚੀਜ਼ ਹੈ ਜਿਹੜੀ ਇਹਦੇ ਵਿੱਚ ਖਾਸ?
ਇਹ ਜਿਹੜਾ ਤੁਹਾਨੂੰ ਕਹਿ ਰਿਹਾ ਸੀ ਵੀ ਸੈਂਸਰ ਜਿਹੜਾ ਉਹ ਵਾਲਾ, ਜਿਹੜਾ ਇਹ ਵਾਲਾ ਟੈਂਪਰੇਚਰ ਸੈਂਸਰ ਹੈ,
ਅੱਛਾ ਜੀ। ਲਾਈਨ ਦਿਖਾ ਦੀ ਬਈ ਅੱਗੇ ਕਰਕੇ।
ਇਹ ਵਾਲਾ ਜਦੋਂ ਵੀ ਇਹ ਜ਼ਿਆਦਾ ਓਵਰ ਹੀਟ ਹੋ ਜਾਊਗਾ ਨਾ, ਇਹਨੇ ਸੰਕੇਤ ਆਪਾਂ ਈਸੀਯੂ ਨੂੰ ਦੱਸ ਦੇਣਾ ਵੀ ਜ਼ਿਆਦਾ ਗਰਮ ਹੋ ਗਿਆ ਟਰੈਕਟਰ, ਉਹਦੇ ਕਰਕੇ ਲੋਡ ਘਟਾ ਦੇਣਾ, ਇਹਦੇ ਕਰਕੇ ਇੰਜਨ ਸੀਜ਼ ਨਹੀਂ ਹੁੰਦਾ ਹੈਗਾ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ,
ਓਕੇ ਬਈ, ਹੁਣ ਜੇ ਆਪਾਂ ਇਹਦੀ ਗੱਲ ਕਰੀਏ ਲੋਡ ਤੇ ਜਾਂ ਬਿਨਾਂ ਲੋਡ ਤੋਂ, ਇਹਦੇ ਡੀਜ਼ਲ ਦਾ ਖਰਚਾ ਕਿੰਨਾ?
ਡੀਜ਼ਲ ਦਾ ਅਕੋਰਡਿੰਗ ਟੂ ਲੋਡ ਹੁੰਦਾ ਹੈ ਦੇਖੋ ਜੀ।
ਠੀਕ ਹੈ।
ਉਹਦੇ ਵਿੱਚ ਆਪਾਂ ਮਤਲਬ ਕਿ ਇਦਾਂ ਨਹੀਂ, ਮਤਲਬ ਕਿ ਮਤਲਬ ਕਿ ਵੀਹ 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 ਪਰਸੈਂਟ ਨਾਰਮਲੀ ਟਰੈਕਟਰ ਨਾਲੋਂ ਘੱਟ ਰਹਿੰਦਾ ਹੈਗਾ।
ਠੀਕ ਹੈ। ਕੰਮ ਵੱਧ ਕਰ ਜੂ ਉਹਦਾ।
ਇਹ ਸੀ ਆਰ ਡੀ ਐਸ, ਹਾਂਜੀ, ਸੀ ਆਰ ਡੀ ਐਸ ਦਾ ਵੀਹ ਪਰਸੈਂਟ ਮਤਲਬ ਕਿ ਘੱਟ ਰਹਿੰਦਾ ਹੈਗਾ।
ਠੀਕ ਹੈ।
ਨਾਰਮਲੀ ਜਿਹੜੇ ਇਨਲਾਈਨ ਪੰਪ ਆਉਂਦੇ ਨੇ, ਉਹਦੇ ਵਿੱਚੋਂ ਖਰਚਾ ਘੱਟ, ਇੱਕ ਇੱਕੋ ਮੂਡ ਕਰਕੇ ਇਹਦਾ ਖਰਚਾ ਘੱਟ ਜਾਂਦਾ ਜੀ।
ਹੂੰ ਠੀਕ ਹੈ।
ਜੋ ਰੋਡ ਦੇ ਉੱਤੇ ਜਾਣਾ ਤਾਂ ਉਸ ਉਹਦਾ ਇੱਕੋ ਮੂਡ ਲਾ ਲਓ।
ਠੀਕ ਹੈ।
ਹਾਂਜੀ ਹਾਂਜੀ
ਤੇ ਵੀਰੇ ਹੁਣ ਮੰਨ ਕੇ ਇਹ ਸਾਰਾ ਇਲੈਕਟ੍ਰੀਕਲ ਹੋ ਗਿਆ, ਇਹਦੇ 'ਚ ਸਾਰਾ ਸਮਾਨ ਇਹਦਾ, ਬੈਟਰੀ ਇਹਦੇ ਦ- ਦ- ਬਾਕੀਆਂ ਨਾਲੋਂ ਵੱਡੀ ਆਊਗੀ ਜਿਵੇਂ ਹੋਰ ਕੰਪਨੀਆਂ ਦੇ ਟਰੈਕਟਰ ਆਉਂਦੇ ਜਾਂ ਕਿਵੇਂ ਆ?
ਹਾਂਜੀ ਹਾਂਜੀ। ਆਪਣੀ ਸੌ ਐਂਪੀਅਰ ਦੀ ਜਿਹੜੀ ਬੈਟਰੀ ਆਉਂਦੀ ਹੈ।
ਬੈਟਰੀ ਹੈ। ਠੀਕ ਹੈ।
ਹਾਂਜੀ, ਪਹਿਲਾਂ ਅੱਸੀ ਦੀ ਆਉਂਦੀ ਸੀਗੀ, ਅਕੋਰਡਿੰਗ ਟੂ ਇੰਜਨ ਕੀਤੀ ਹੈ ਨਾ।
ਠੀਕ ਹੈ। ਠੀਕ ਹੈ।
ਇੰਜਨ ਦਾ ਸਟ੍ਰੋਕ ਇੱਕ ਸੌ ਇਕੱਤੀ ਸਟ੍ਰੋਕ ਹੈ, ਇੱਕ ਸੌ ਅਠਾਰਾਂ ਮਤਲਬ ਕਿ ਇੱਕ ਸੌ ਸੱਤ ਵਾਲਾ ਬੋਰ ਹੈ ਇਹਦੇ।
ਓਕੇ। ਠੀਕ ਹੈ।
ਇਹ ਸੰਤਾਲੀ ਸੌ ਬਾਰਾਂ ਸੀਸੀ ਇੰਜਨ ਹੈ, ਵਿਦਆਊਟ ਟਰਬੋ, ਬਿਨਾਂ ਟਰਬੋ ਤੋਂ ਆ।
ਹੂੰ ਠੀਕ ਹੈ। ਹੂੰ
ਜਿਹੜਾ ਚਾਰ ਸਿਲੰਡਰ ਦੇ ਵਿੱਚ ਆਪਣੇ ਕੋਲ ਮਤਲਬ ਕਿ ਕਿਸੇ ਕੰਪਨੀ ਕੋਲ ਨਹੀਂ ਹੋਣਾ।
ਠੀਕ ਹੈ।
ਚਾਰ ਸਿਲੰਡਰ ਬਿਨਾਂ ਟਰਬੋ ਤੋਂ ਆਪਣਾ ਪੈਂਹਠ ਹਾਰਸ ਪਾਵਰ ਹੈ।
ਠੀਕ ਹੈ ਜੀ।
ਹਾਂਜੀ।
ਤੇ ਫੋਰ ਬਾਈ ਫੋਰ ਦੀ ਜੇ ਆਪਾਂ ਗੱਲ ਕਰੀਏ ਜੀ, ਉਹਦੇ ਵਿੱਚ ਰੋਡ ਆ ਜਿਹੜੀ ਥੱਲੇ ਵਾਲੀ?
ਫੋਰ ਬਾਈ ਫੋਰ ਦੇ ਵਿੱਚ ਇਹ ਕਵਰ ਜਿਹੜੀ ਰੋਡ ਹੈਗੀ ਨੀਚੇ ਵਾਲੀ ਵੀ, ਜਿਹਨੂੰ ਪੀਟੀਓ ਸ਼ਾਫਟ ਵੀ ਬੋਲਦੇ ਆਪਾਂ, ਇਹ ਸਾਰੀ ਕਵਰਡ ਹੈ।
ਹੂੰ ਠੀਕ ਹੈ ਜੀ। ਓਕੇ।
ਇਹ ਇਹਦੇ ਵਿੱਚ ਜਦੋਂ ਜਦੋਂ ਤੁਸੀਂ ਪਰਾਲੀ ਦੇ ਵਿੱਚ ਚਲਾਉਂਦੇ ਹੋ, ਪਹਿਲਾਂ ਕਈ ਵਾਰੀ ਸਮੱਸਿਆ ਜਿੱਦਾਂ ਹੋ ਜਾਂਦੀ ਸੀ, ਜਿਹੜਾ ਕਵਰ ਨਹੀਂ ਹੁੰਦੀ ਸੀਗੀ, ਉਹ ਅੱਗੇ ਪਰਾਲੀ ਲੱਗ ਕੇ ਇਹਨੂੰ ਟੁੱਟ ਜਾਂਦੀ ਸੀਗੀ ਸ਼ਾਫਟ।
ਮੈਂ ਪਰਾਲੀ ਬਰੂਲੀ ਵੱਲ ਦਾ ਜਾਂ ਉਹ ਜੀ ਚੀਜ਼। ਹਾਂਜੀ। ਹੂੰ ਆਪਣੇ ਜ਼ਿਮੀਂਦਾਰ ਆਮ ਵੀ ਇਹ ਚੀਜ਼ ਨੂੰ ਆਪ ਫਿਰ ਬਾਅਦ ਚ ਲੋਹਾ ਲਾ ਕੇ ਕਰਾਉਂਦੇ ਸੀਗੇ ਹਨਾ ਕਵਰ।
ਹਾਂਜੀ, ਇਹ ਇਹ ਕੰਪਨੀ ਵੱਲੋਂ ਇਹ ਕਵਰ ਆਉਂਦੀ ਹੈਗੀ।
ਠੀਕ ਹੈ।
ਆਪਣੇ ਜਿਹੜਾ ਫੋਰ ਵੀਲ ਡਰਾਈਵ ਮਾਡਲ ਆਉਂਦਾ, ਉਹ 'ਚ ਕਵਰ ਹੀ ਆਊਗੀ।
ਠੀਕ ਹੈ।
ਹਾਂਜੀ ਹਾਂਜੀ। ਇਹਦੇ ਇੱਥੇ ਜਦੋਂ ਵੀ ਪ੍ਰੋਬਲਮ ਆਉਂਦੀ ਹੈ ਨਾ, ਇੱਥੇ ਕੋਡ ਆਉਂਦਾ ਹੁੰਦਾ ਜੇ ਕੋਈ ਸਮੱਸਿਆ ਆ ਜਾਏ।
ਠੀਕ ਹੈ। ਠੀਕ ਹੈ।
ਹਾਂਜੀ, ਟਾਈਮਿੰਗ ਆ ਰਹੀ ਹੈ ਤੇ ਕਿੰਨੇ ਘੰਟੇ ਚੱਲਿਆ ਟਰੈਕਟਰ ਯਾਰ ਹੈਗਾ, ਇਹ ਟਾਈਮਿੰਗ ਵੀ ਦਿੱਤੀ ਹੋਈ ਹੈ।
ਹੂੰ ਠੀਕ ਹੈ।
ਇਹ ਟਾਈਮਿੰਗ ਸੈੱਟ ਕਰਨ ਨੂੰ ਬਟਨ ਵੀ ਹੈਗੇ ਨੇ। ਇਹ ਵਾਲਾ ਇਕੋ ਮੋਡ ਵਾਲਾ ਬਟਨ ਹੈ ਆਪਣਾ। ਇੱਥੇ ਇਕੋ ਮੋਡ, ਇੱਥੇ ਨਾਰਮਲ ਮੋਡ, ਇੱਥੇ ਪੀ ਦੇ ਪਾਵਰ ਮੋਡ।
ਠੀਕ ਆ।
ਹਾਂਜੀ, ਜੋ ਪਾਵਰ ਮੋਡ ਦੇ ਵਿੱਚ ਕਰੋਗੇ ਤੁਸੀਂ, ਉਦੋਂ ਇਹ ਪੈਂਹਠ ਹਾਰਸ ਪਾਵਰ, ਨਾਰਮਲ ਦੇ ਵਿੱਚ ਸੱਠ ਹਾਰਸ ਪਾਵਰ ਤੇ ਇਕੋ ਮੋਡ ਦੇ ਵਿੱਚ ਪਚਵੰਜਾ ਹਾਰਸ ਪਾਵਰ।
ਹੂੰ ਠੀਕ ਹੈ।
ਹਾਂਜੀ,
ਇਹਦੇ ਨਾਲ ਦਾ ਜਿਹੜੇ ਥੱਲੇ ਵਾਲਾ ਬਟਨ ਹੈਗਾ ਉਹ?
ਇਹ ਐਲ ਈ ਡੀ ਸਵਿਚ ਦਿੱਤਾ ਹੋਇਆ ਹੈ ਲਾਈਟਾਂ ਵਾਸਤੇ।
ਠੀਕ ਠੀਕ ਹੈ।
ਇਹਨਾਂ ਐਲ ਈ ਡੀ ਇਹ ਲਾਈਟਾਂ ਨੇ ਅੱਗੇ ਵਾਲੀਆਂ ਚੱਲ ਪਈਆਂ।
ਓਕੇ ਓਕੇ, ਲਾਈਟਾਂ ਦਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਜੇ ਆਪਾਂ ਸਟੀਅਰਿੰਗ ਦੀ ਗੱਲ ਕਰੀਏ ਜੀ?
ਹਾਂਜੀ ਸਟੀਅਰਿੰਗ ਵੀਲ ਇਹਦਾ ਟਾਈਗਰ ਦਾ ਵੱਖਰਾ ਹੀ ਹੈ, ਲੋਕੋ ਵੀ ਵੱਖਰੀ ਹੈ ਤੇ ਬਾਕੀ ਕੰਬੀਨੇਸ਼ਨ ਸਵਿਚ ਵੀ ਇੱਥੇ ਦਿੱਤੀ ਹੋਈ ਹੈ। ਬੰਪਰ ਟਾਇਰ ਸਾਰੇ, ਲਾਈਟਾਂ ਦਾ ਹੈਵੀ ਸਾਰਾ।
ਓਕੇ, ਠੀਕ ਹੈ। ਗੱਡੀ ਬਣਾਤੀ ਹੈ ਨਾ।
ਹਾਂਜੀ ਹਾਂਜੀ ਸਾਰੇ ਜੇ ਦੂਰ ਨੇੜੇ ਦਾ ਕਰਨਾ ਹੋਵੇ।
ਓਕੇ, ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ। ਅਰੇ ਹੋਰ ਕੋਈ ਇਹਦੇ ਚ ਕੋਈ ਨਵੀਂ ਚੀਜ਼ ਹੈ ਜਿਹੜੀ ਆਪਣੇ ਵੱਲੋਂ ਰਹਿ ਗਈ ਹੋਵੇ, ਜਿਹੜੀ ਤੁਹਾਨੂੰ ਲੱਗਦਾ ਕਿ ਦੱਸਣ ਵਾਲੀ ਹੋਵੇ?
ਮੈਟੈਲਿਕ ਪੇਂਟ ਆ, ਦੇਖੀ ਪੇਂਟ ਦੀ ਗੱਲ ਕਰਦੇ ਹਾਂ ਆਪਾਂ ਟਾਈਗਰ ਮਾਡਲ ਦੇ ਵਿੱਚ, ਜਿਹੜਾ ਪੇਂਟ ਹੈ ਮੈਟੈਲਿਕ ਪੇਂਟ ਹੈ ਜੀ ਇਹ।
ਜੀ। ਠੀਕ ਹੈ।
ਮੰਨ ਕੇ ਇਹ ਜਿੰਨਾ ਜਿੰਨਾ ਟਾਈਮ ਵੀ ਰਹੂਗਾ, ਇਦਾਂ ਹੀ ਰਹੂਗਾ ਪੇਂਟ।
ਠੀਕ ਹੈ ਜੀ।
ਜ਼ਿਆਦਾ ਮੰਨ ਕੇ ਇਹਨੂੰ ਜਿੱਦਾਂ ਟਰੈਕਟਰਾਂ ਦਾ ਜਿਹੜਾ ਪੇਂਟ ਹੈ ਨਾ, ਉਹ ਜਾਂ ਧੁੱਪ ਦੇ ਕਾਰਨ ਜਾਂ ਕੁਛ ਹੋਰ ਕਾਰਨ ਵੀ ਡੱਲ ਹੋ ਜਾਂਦਾ ਗਾ।
ਹੂੰ ਠੀਕ ਹੈ। ਠੀਕ ਹੈ।
ਇਹ ਇਹ ਪੇਂਟ ਮੈਟੈਲਿਕ ਪੇਂਟ ਹੈ, ਇਹਦੇ ਵਿੱਚ ਮੰਨ ਕੇ ਜਿੱਦਾਂ ਰਹੂਗਾ ਇੱਦਾਂ ਹੀ ਰਹੂਗਾ।
ਓਕੇ,
ਮੇਰੀ ਜਿਹੜੀ ਸ਼ਾਈਨਿੰਗ ਹੈ ਵਧੀਆ ਰਹੂਗੀ।
ਠੀਕ ਹੈ।
ਹਾਂਜੀ।